ਨਾ ਯਸਸੀ ਗੁਰਨਾਮ ਸਿੰਘਾ ਥਾਣਾ ਤਿੱਬੜ ਤੋਂ ਅਸੀਂ ਆਏ ਆ ਪਿੰਡ ਬਬਰੀ ਨੰਗਲ ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਬਈ ਇੱਥੇ ਆ ਨਜਾਇਜ਼ ਸੜਕ 'ਚੋਂ ਸਾਰੀ ਤੇ ਇਹਨਾਂ ਦੀ ਵੀ ਲੈ ਲਿਓ ਕੋਈ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ ਬਾਕੀ ਜੋ ਵੀ ਗੱਡੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋਈ ਹੋਈ ਵੀ ਹੋ ਜਾਏਗੀ ਦੋਨੋਂ ਤਰ੍ਹਾਂ ਦੇ ਕੱਲ ਚੱਕੀ ਦੀਆਂ ਹਾਂਜੀ ਇਹ ਪਿੰਡ ਬਬਰੀ ਨੰਗਲ ਆ ਇਹ ਸਟੇਟਿ ਸੱਤਾ ਪਿੰਡਾਂ ਦੀ ਇਹ ਇਹਦਾ ਚੱਲਣਦਿਆ ਕੇਸ ਚੱਲਣਦਿਆ ਵਾ ਕਿਸੇ ਗਲ ਕੇਸ ਚੱਲਣਦਿਆ ਵਾ ਇਹ ਪੰਚਾਇਤ ਦੇ ਹੱਕ ਚ ਹੋ ਗਿਆ ਵਾ ਇਹਨੇ ਉੱਤੇ ਅਪੀਲ ਪਾਈ ਨਾ ਇਹਨੂੰ ਕੁਝ ਢੇ ਬਲਿਆ ਨਾ ਕੋ ਕੁਝ ਵੀ ਨਹੀਂ ਮਿਲਿਆ ਇਹ ਫੇਰ ਵੀ ਇਹ ਕੰਦਾ ਕੱਡਾਂ ਦਿਆ ਗਾੜੀ ਆ ਵੇਖੋ ਵੀ ਕਿੱਥੇ ਹੀ ਤੇ ਫੇਰ ਇੱਥੇ ਲਾਇਆ ਗਾੜੀ ਇਹ ਵੇਖੋ ਵੀ ਸੱਤਾ ਪਿੰਡਾਂ ਦਾ ਇੱਥੇ ਉਸ ਮਸਰ ਮਾਇਆ ਵਾ ਠੀਕ ਆ ਚਲੋ ਕੀ ਖਾਦ ਖਰਦੇ ਸੀ ਕੱਪੜਾ ਖਰਦੇ ਸੀ ਅਈ ਇੱਥੇ ਹੁਣ ਜਦੋਂ ਖਾਸ ਟੋਣੀ ਕਿੱਥੇ ਸਟਾਈਏ ਸਾਡੇ ਕੋਲ ਜਗ੍ਹਾ ਹੀ ਨਹੀਂ ਪ੍ਰੋਪਰ ਈਨੋ ਆ ਬੰਦੇ ਦਾ ਕਿਹਦਾ ਐ ਮਸਾ ਸਿੰਘ ਜੇ ਕਰਨਾਲ ਸੇ ਨਾ ਕੀ ਕੰਮ ਕਰਦਾ ਹੈਗਾ ਉਹ ਜਿਉਂ ਨੀ ਇਹ ਪੰਦ ਸੈਕਟਰ ਹੀ ਪਹਿਲੇ ਮੜਾ ਮੋਟਾ ਇਥੇ ਲੱਗਾ ਹੀ ਉਹਦੇ ਉਸ ਬੰਦੇ ਵਿੱਚ ਜੀ ਮੈਨੂੰ ਤਰਖਾਵਾਂ ਨਹੀਂ ਮਿਲੀਆਂ ਤੇ ਤੇ ਜਗ੍ਹਾ ਤੇ ਕਬਜ਼ਾ ਕਰ ਬੈਠਿਆ ਹੁਣ ਤੁਸੀਂ ਪੁਲਿਸ ਨੂੰ ਬੁਲਾ ਕੇ ਕੀ ਕਹਾਂਗੇ ਇਸੇ ਬਾਤ ਤੇ ਵੀ ਰੋਕੋ ਤਾਂ ਉਹ ਆਤੇ ਵੀ ਇਹ ਰੁਕਣਾ ਚਾਹੀਦਾ ਵਾ ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ ਠੀਕ ਆ ਜੇ ਹੱਕ 'ਚ ਹੋਊਗਾ ਤੇ ਫੇਰ ਹੀ ਆ ਜੇ ਤੇਰੇ ਤੇਰੇ ਕੋ ਕੋਈ ਪ੍ਰੂਫ ਹੀ ਨਹੀਂ ਹੈ ਕੋਈ ਚੀਜ਼ ਹੀ ਨਹੀਂ ਆ ਤੇਰੇ ਕੋ ਕੋ ਕਾਗਜ਼ ਨਹੀਂ ਕੋ ਪੱਤਰ ਨਹੀਂ ਆ ਝੂਠਾ ਵਾ ਤੇਰਾ ਸਾਲ ਝੂਠਾ ਵਾ 420 ਜਨੇ ਫਸਨਾ ਵਾ ਐਵੇਂ ਧੱਕੇ ਨਾ ਵੇਜੋ ਲਿਆ ਲਿਆ ਕੇ ਗਾੜੀਆਂ ਵੇਖੋ ਕੱਢਣ ਦਿਆ ਤੁਸੀਂ ਪਿੰਡ ਦੇ ਸਰਪੰਚ ਤਾਂ ਕੋਈ ਗੱਲ ਕਰਨੀ ਕੀਤੀ ਨੇ ਨਹੀਂ ਇਹ ਕਵਾਰੀਆਂ ਨੂੰ ਕਲੈਪ ਪੁਲਿਸ ਭਲਾਈ ਬੜੇ ਡਕਾਓ ਇਹਨਾਂ ਨੂੰ ਜਦੋਂ ਤੁਹਾਡੇ ਕੋਈ ਇਹਨਾਂ ਨੂੰ ਡਕਿਆ ਨਹੀਂ ਮਰ ਕੇ ਫੇਰਾ ਤੋਂ ਰਾਤ ਪੋਟ ਲਈ ਇਹਨਾਂ ਨੇ ਇਹ ਨਹੀਂ ਇਹਨਾਂ ਪੀ ਪਿੰਡ ਦਾ ਕਿੰਨਾ ਨੁਕਸਾਨ ਹੋ ਗਿਆ ਸਾਨੂੰ ਪਿੰਡ ਨੇ ਇਸੇ ਵਾਤੇ ਚੁਣਿਆ ਵੀ ਪਿੰਡ ਦੀ ਅਸੀਂ ਵਧੀਆ ਲਿਆਣਿਆਂ ਦੀ ਜੋ ਕਿ ਪਿੰਡ ਚ ਖਾਦ ਆਵੇ ਕਪੜਾ ਮਿਲੇ ਇੱਥੇ ਟਰੈਕਟਰ ਆ ਸਕਦਾ ਵਾ ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ ਇਹ ਹੈ ਜੀ ਮਾਨੇਪੁਰ ਨੰਗਲ ਬੱਬਰੀ ਗਿਰਕਤਲਵੰਡੀ ਰਤੋਵਾਲ ਬਾਈਆਂ ਸੱਤਾ ਪਿੰਡਾਂ ਦੀ ਸਟੇਪੀ ਮੇਰਾ ਨਾਮ ਮਸਾ ਸਿੰਘ ਮੈਂ ਇਥੇ ਬਿਆਸੀ ਦੀ ਸਰਟੀ ਲਗਾ ਉਹਨੂੰ ਇਹਨਾਂ ਮਸਾਪਾ ਅੱਗੇ ਘੜਤਾਂ ਮੈਂ ਸਿਆਸੀ ਜੀ ਮੇਰੇ ਹੱਕ ਚ ਕਿ ਮੈਂ ਲਿਬਰ ਕੋਰਟ ਚ ਕੀ ਕੀਤਾ ਸਿਆਸੀ ਜੀ ਮੇਰੇ ਹੱਕ ਚ ਹੋਇਆ ਵਾ ਵਿਧ ਫੁੱਲ ਔਰ ਰੈਜ਼ੀਡੈਂਟ ਫੁੱਲ ਬੈ ਬਾਈ ਉਹ ਦੇਖ ਕੇ ਮੁੜ ਕੇ ਫਿਰ ਸੋਸਾਇਟੀ ਦਾ ਉਹ ਕੋਈ ਪੈਸੇ ਨਹੀਂ ਉਹਨਾਂ ਨੇ ਮੈਂ ਕਿਹ ਕਿ ਤੱਕ ਲੈਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਹੈ ਡੀਸੀ ਦੇ ਹੁਕਮਾਨਾ ਹੋਈ ਗਿਆ ਜਦੋਂ ਗੁਰਕ ਹੋਈ ਸੀ ਉਹ ਕਾਗਜ਼ ਤੱਕ ਸਾਰੇ ਹੈਗੇ ਨੇ ਹਾਂ ਸਾਰੇ ਹੈ ਵਾ ਸਾਰਾ ਰਿਕਾਰਡ ਹੈ ਮੇਥੋਂ A ਤੋਂ Z ਕਿੰਨੀਆਂ ਤਰਖਾਵਾਂ ਬੰਦੀ ਕਿੰਨੀ ਮੋੜ ਬੰਦੀ ਤੁਹਾਡੀ ਇਹ ਉਦੋਂ ਹੁਣ ਮੈਨੂੰ ਜਪਾਨੀ ਉਦੋਂ ਹੈ 17000 ਤੇ ਕੋਡੀ ਸੀ ਸਿਆਸੀ ਦਾ ਫੈਸਲਾ ਹੋਇਆ ਵਾ ਆ ਤੂੰ ਵੀ ਫੈਸਲਾ ਸਾਰੇ ਤੁਹਾਡੇ ਹੱਕ ਚ ਹੋ ਗਿਆ ਤੇ ਉਹ ਇਹ ਫੈਸਲੇ ਜਮੀਨ ਤੁਹਾਨੂੰ ਸੋਸਾਇਟੀ ਦਿੱਤੀ ਹਾਂ ਸੋਸਾਇਟੀ ਦਾ ਥੰਮ ਨੂੰ ਚਾਹਦ ਜਦੋਂ ਕੋਈ ਨਾਂ ਸੋਸਾਇਟੀ ਦੇ ਪਰਕੇ ਹਸਾਂਦਾ ਪੱਲੇ ਹੋਏ ਉਹ ਫਿਰ ਉਹਦੀ ਜਗਾ ਕੁਲਕ ਕਰਦੇ ਆ ਉਹਦੀ ਜਾਇਦਾਦ ਕੁਲਕ ਕਰਦੇ ਆ ਡੀਸੀ ਦੇ ਹੁਕਮ ਨਾਲ ਕੁਲਕ ਡੀਸੀ ਦੇ ਹੁਕਮ ਨਾਲ ਪਰ ਕੋ ਹੋ ਕੇ ਡੀ ਅਲਾਟਮੈਂਟ ਹੋਈ ਆ ਮੈਨੂੰ ਇੰਤਕਾਲ ਬਕਾਇਦਾ ਚੜੀ ਆ ਇੰਤਕਾਲ ਚੜਿਆ ਤੁਹਾਡਾ ਸਰਪੰਚ ਚੜਿਆ 97 ਇੰਤਕਾਲ ਚੜਿਆ ਵਾ ਇਹ ਡੀਮ ਮੈਂ ਤੁਹਾਨੂੰ ਦੱਸਣਾ ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਨੇ ਹੋਰ ਨਹੀਂ ਮੇਰੇ ਕੋਲ ਆਹੀਂ ਸਰਪੰਚ ਵੀ ਕਰਾਈ ਆ ਪਹਿਲਾਂ ਦੀ ਇਨਕੁਆਰੀ ਉਹਨੂੰ 30 ਲੱਖ ਰੁਪਈਆ ਪਿਆ ਵਾ ਉਹਨੇ ਇੱਕ ਜਰਨਲ ਕੇਸ ਬਣਾ ਕੇ ਨਾ ਪਿਆ ਲੋਕਾਂ ਨੇ ਜਾਇਬਜੇ ਹੋਏ ਆ ਉਹਦੇ ਵਿੱਚ ਜਿਹੜਾ 48/10/2/1 ਦਾ ਨੰਬਰ ਵੀ ਪਾਤਾ ਵਾ ਜਦ ਕਿ ਇਹ ਹੈ ਨੀਗਾ ਵਿੱਚ ਪੰਚਾਇਤ ਉਹਦਾ ਕਰ ਸਕਦੇ ਜਿੱਦੇ ਤੇ ਪੰਚਾਇਤ ਦੀ ਹੈ ਵਾ ਹੁਣ ਮੇਰੀਆ ਚੀਜ਼ ਆ ਆ ਇਹਦੀਆਂ ਦੁਕਾਨਾਂ ਵਾ ਇਹ ਮੈਂ ਕਿਤਨਾ ਕਰ ਸਕਦਾ ਕਲੇਮ ਇੰਫੀਕਲ ਚੜਿਆ ਇੰਫੀਕਲ ਚੜਿਆ ਸਭ ਕੋ ਹੋਇਆ ਵਾ ਤੁਹਾਡੇ ਨਾਲ ਹਾਂ ਇਹ ਕਿੰਨੀ ਚੀਜ਼ ਮੀਣ ਸਰੀ ਹੈਗੀ ਆ ਇਹ 13 ਮਰਲੇ ਆ